ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੋ ਵੀਡੀਓ ਸੁਣੀਆਂ ਤੁਸੀਂ ਧਿਆਨ ਨਾਲ, ਸਕਿੱਪ ਨਾ ਕਰਿਓ, ਫਿਰ ਜਵਾਬ ਦਿੰਦੇ ਆ।
ਹੁਣ ਫਲੱਡਸ 'ਚ ਡੇਰੇ ਦਿਸੇ ਹੀ ਨਹੀਂ।
ਡੇਰੇ ਨਹੀਂ ਦਿਸੇ, ਹਾਂ। ਕੋਈ ਵੀ ਮਤਲਬ ਆ ਨਹੀਂ ਰਿਹਾ।
ਨਾ ਨਕੋਦਰ ਵਾਲੇ ਦਿਸੇ, ਨਾ ਹੋਰ ਦਿਸੇ, ਕੋਈ ਨਹੀਂ ਦਿਸਿਆ ਵੀ ਫਲੱਡ 'ਚ ਆ ਕੇ ਕਿਤੇ ਕੋਈ ਕਿਰਪਾ ਹੀ ਕਰ ਦਿੰਦੇ ਕਿ ਰੋਕ ਦਿੰਦੇ ਇਹਨੂੰ।
ਤੁਸੀਂ ਕੋਵਿਡ 'ਚ ਵੇਖਿਆ ਸਾਰੇ ਬੰਦੇ
ਬਾਹਰ ਦੇ ਤੇ ਛੱਡੋ, ਇੱਥੋਂ ਵਾਲੇ ਕਿੰਨੇ ਕੁ ਆਏ ਆ? ਕਿੰਨੇ ਕੁ ਰਾਧਾ ਸੁਆਮੀਆਂ ਨੇ ਲੰਗਰ ਲਾਤੇ, ਕਿੰਨੇ ਕੁ ਢੱਡਰੀਆਂ ਵਾਲੇ ਨੇ ਲੰਗਰ ਲਾਤੇ ਜਾਂ ਲੋਕਾਂ ਦੀ
ਹਾਂਜੀ, ਦੇਖ ਲਈ ਤੁਸੀਂ ਵੀਡੀਓ। ਤੇ ਮੱਕੜ ਜੀ ਇੱਕ ਤਾਂ, ਇੱਕ ਦੇ ਨਾਲ ਹੋਰ ਸਰਦਾਰ ਪਤਾ ਨਹੀਂ ਕੌਣ ਹੈ, ਠੀਕ ਹੈ ਜੀ। ਇਹ ਕਹਿੰਦੇ ਜੀ ਨਾ ਕੋਈ ਡੇਰੇ ਵਾਲੇ ਦਿਸੇ, ਨਾ ਨਕੋਦਰ ਵਾਲੇ ਦਿਸੇ। ਦੇਖ ਲਓ ਇਹਨਾਂ ਨੂੰ ਡੇਰੇ ਵਾਲੇ ਤੇ ਨਕੋਦਰ ਵਾਲੇ ਕਿੰਨੇ ਚੁੱਭਦੇ ਆ। ਤੁਹਾਡੇ ਮੂੰਹੋਂ ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ, ਠੀਕ ਹੈ ਜੀ। ਤੁਹਾਨੂੰ ਕਿੱਦਾਂ ਪਤਾ ਨਹੀਂ ਦਿਸੇ, ਠੀਕ ਹੈ। ਤੇ ਨਕੋਦਰ ਵਾਲੇ ਨੇ ਟਰੱਕ ਭਰ ਭਰ ਭੇਜੇ ਸੇਵਾ ਦੇ, ਠੀਕ ਹੈ ਜੀ। ਤੇ ਬਿਆਸ ਵਾਲੇ ਬਾਬਾ ਜੀ ਨੇ ਦਿਨ ਰਾਤ ਉਹਨਾਂ ਦੇ ਡੇਰਿਆਂ 'ਚੋਂ ਲੰਗਰ ਚੱਲ ਜਾ ਰਿਹਾ, ਅੱਜ ਵੀ ਜਾ ਰਿਹਾ, ਠੀਕ ਹੈ ਜੀ। ਲੰਗਰ ਦੀ ਸੇਵਾ ਅੱਜ ਵੀ ਹੋ ਰਹੀ ਹੈ, ਠੀਕ ਹੈ। ਉਹ ਹਮੇਸ਼ਾ ਹੁੰਦੀ ਹੈ। ਫਰਕ ਇੰਨਾ, ਉਹ ਕਦੀ ਦੱਸਦੇ ਨਹੀਂ ਕਿਸੇ ਨੂੰ, ਠੀਕ ਹੈ ਜੀ। ਤੇ ਤੁਹਾਡੇ ਵਰਗੇ ਜਤਾਉਂਦੇ ਇਹ ਚੀਜ਼ਾਂ, ਤੁਹਾਡੇ ਵਰਗੇ ਥੋੜ੍ਹੀ ਜਿਹੀ ਵੀ ਸੇਵਾ ਪਾ ਦੂਗੇ, ਤੁਸੀਂ ਜਤਾਣੀ ਆ। ਸੇਵਾ ਤਾਂ ਮੇਰੇ ਸਿੱਖ ਵੀਰ ਕਰਦੇ ਆ, ਤੁਸੀਂ ਤਾਂ ਤਿੰਨਾਂ ਚੋਂ 13 ਚੋਂ ਆਉਂਦੇ ਫਿਰ, ਠੀਕ ਹੈ। ਤੁਸੀਂ ਤਾਂ ਭੰਡਣ ਤੇ ਲੱਗੇ ਪਏ ਆ। ਸਾਨੂੰ ਚਾਹੀਦਾ ਇਕਜੁੱਟ ਹੋ ਕੇ ਖੜ੍ਹਨਾ ਸਾਰਿਆਂ ਦੇ ਨਾਲ, ਇਕਜੁੱਟ ਹੋ ਕੇ ਖੜ੍ਹਨਾ। ਤੇ ਆਹ ਦੂਜੇ ਸਰਦਾਰ ਜੀ ਦੇਖ ਲਓ, ਇਹ ਵੀ ਲੱਗੇ ਪਏ ਆ, ਕਹਿੰਦੇ ਜੀ ਆਹ ਬਿਆਸ ਵਾਲੇ ਕੀ ਕਰਦੇ ਆ, ਉਹਨੇ ਕੀ ਕੀਤਾ, ਉਹ ਕਿੱਥੇ ਗਏ? ਤੁਹਾਨੂੰ ਪਤਾ ਬਿਆਸ ਵਾਲੇ ਕੀ ਨਹੀਂ ਕਰਦੇ? ਤੁਹਾਨੂੰ ਪਤਾ ਬਿਆਸ ਵਾਲੇ ਬਾਬਾ ਜੀ ਨਹੀਂ ਸੇਵਾ ਕਰਦੇ? ਕਰੋਨਾ ਦੇ ਟਾਈਮ ਵੀ ਸਭ ਤੋਂ ਜ਼ਿਆਦਾ ਉਹਨੇ ਹੈਲਪ ਕੀਤੀ ਸੀ, ਠੀਕ ਹੈ ਜੀ। ਹਰ ਵੇਲੇ ਭੰਡਿਆ ਨਾ ਕਰੋ ਫੜ ਕੇ। ਥੋੜ੍ਹੇ ਟਾਈਮ ਪਹਿਲਾਂ ਤੁਸੀਂ ਕਰਨ ਔਜਲੇ ਨੂੰ ਭੰਡਦੇ ਸੀਗੇ ਤੇ ਹੁਣ ਉਹ ਖੜ੍ਹ ਗਿਆ ਆ ਕੇ ਤੇ ਤੁਸੀਂ ਉਹਨੂੰ ਛੱਡਤਾ। ਯਾਰ, ਜਿਹੜਾ ਨਹੀਂ ਖੜਦਾ ਨਾ, ਤੁਸੀਂ ਉਹਨੂੰ ਭੰਡਦੇ ਆ, ਇਹ ਨਹੀਂ ਹੁੰਦਾ ਮਤਲਬ, ਠੀਕ ਹੈ। ਤੁਹਾਨੂੰ ਕਿੱਦਾਂ ਪਤਾ ਨਕੋਦਰ ਵਾਲੇ ਨਹੀਂ ਕਰਦੇ, ਬਿਆਸ ਵਾਲੇ ਬਾਬਾ ਜੀ ਨਹੀਂ ਕਰਦੇ? ਤੁਹਾਨੂੰ ਕਿੱਦਾਂ ਪਤਾ? ਬਿਨਾਂ ਸੋਚੇ ਸਮਝੇ ਬੋਲਿਆ ਨਾ ਕਰੋ। ਮੈਂ ਫਿਰ ਉਹਨਾਂ ਨੂੰ ਨਾ, ਪਤਾ ਕੌਣ ਸਮਝਦਾ? ਉਹ ਖਾਲਿਸਤਾਨੀ ਸਮਝਦਾ ਉਹਨਾਂ ਨੂੰ, ਜਿਹੜੇ ਇੱਦਾਂ ਦੀ ਭਾਸ਼ਾ ਯੂਜ਼ ਕਰਦੇ ਆ, ਠੀਕ ਹੈ। ਕਿਉਂਕਿ ਉਹੀ ਇੱਦਾਂ ਕਰਦੇ ਆ, ਉਹੀ ਇੱਦਾਂ ਕਰਦੇ ਆ। ਬਾਕੀ ਮੇਰੇ ਸਿੱਖ ਵੀਰ ਨਹੀਂ ਕਰਦੇ। ਸਿੱਖਾਂ ਵੀਰਾਂ ਨੂੰ ਦੱਸਣ ਦੀ ਜ਼ਰੂਰਤ ਨਹੀਂ ਹੈਗੀ ਉਹਨਾਂ ਦਾ ਰੁਤਬਾ ਕੀ ਹੈ, ਠੀਕ ਹੈ ਜੀ। ਬਾਕੀ ਵੀਡੀਓ ਸ਼ੇਅਰ ਕਰ ਦਿਓ ਦੱਬ ਕੇ।